ਪਹਿਲਾਂ ਤੁਹਾਨੂੰ ਇੱਕ ਚਿੜੀਆ ਘਰ ਦੀ ਵੀਡੀਓ ਵਿਖਾਈ ਸੀ, ਜਿਹਦੇ ਵਿੱਚ ਚੀਤੇ ਤੇ ਤੁਹਾਨੂੰ ਈਮੂ ਵਿਖਾਏ ਸੀ, ਪਰ ਹੁਣ ਇਹ ਦੂਜਾ ਪਾਰਟ ਲੈ ਕੇ ਆਏ ਆ। ਇਹਦੇ ਵਿੱਚ ਆਓ ਤੁਹਾਨੂੰ ਵਿਖਾਉਂਦੇ ਆ ਮੋਰ, ਕਬੂਤਰ, ਖਰਗੋਸ਼ ਤੇ ਬਾਂਦਰ।
ਮੋਰ ਵਿਖਾਉਂਦੇ ਆ। ਹੁਣ ਮੇਰੀ ਵੀਡੀਓ ਜਿਹੜੀ ਮੇਰੀ ਬੇਟੀ ਬਣਾਊਗੀ, ਉਹ ਤੁਹਾਨੂੰ ਦੱਸੂਗੀ ਕੀਰਤ ਸਾਰਾ ਕੁਝ ਬੋਲ ਕੇ। ਤੇ ਦੱਸ, ਮੋਰ ਵੇਖੋ।
ਮੋਰ। ਸਥਾਨ ਸਮੁੰਦਰ ਤਲ ਤੋਂ 1800 ਮੀਟਰ ਉਚਾਈ ਤੱਕ, ਪੂਰਬੀ ਉਪ ਮਹਾਦੀਪ,
ਵੀਡੀਓ ਬਣਾ ਲੈਣਾ ਆ ਦੂਜੇ।
ਸ਼੍ਰੀਲੰਕਾ, ਭਾਰਤ, ਅੰਡੇਮਾਨ ਦੀਪ। ਖਾਣਾ ਕੀੜੇ ਮਕੌੜੇ, ਸਿੱਪੀ, ਘੋਗੇ, ਦਲਦਲੀ ਜ਼ਮੀਨ ਅਤੇ ਪੌਦੇ ਅਤੇ ਬੀਜ।
ਆਲ੍ਹਣਾ ਮੌਸਮ।
ਆਲ੍ਹਣਾ ਮੌਨਸੂਨ ਦੌਰਾਨ।
ਦੌਰਾਨ।
ਦੌਰਾਨ। ਅੰਡੇ 4 ਤੋਂ 8। ਹੁਣ ਤੁਹਾਨੂੰ ਉਧਰਲੇ ਪਾਸੇ ਦਿਖਾਉਂਦੇ ਆ ਮੋਰ।
ਮੋਰ ਵੇਖੋ ਫਿਰ। ਇਹ ਨਾ ਜਿਹੜੇ ਮੋਰ ਆ, ਇਹ ਅੱਜ ਕੱਲ੍ਹ ਮਾਲਵੇ 'ਚ ਬੜਾ ਜ਼ੋਰ ਪਿਆ। ਬੜੇ ਸੋਹਣਾ ਪੰਛੀ ਆ ਇਹ, ਕਿਉਂਕਿ ਤਾਂ ਹੀ ਆ। ਆਹ ਵੇਖੋ, ਜਮਾਂ ਤੁਹਾਨੂੰ ਕੈਮਰਾ ਨੇੜੇ ਮਾਰ ਕੇ ਵਿਖਾਉਂਦੇ ਆ, ਬੜਾ ਸੋਹਣਾ। ਤੇ ਜਿਹੜੇ ਇਹਦੇ ਫੰਘ ਹੁੰਦੇ ਆ ਨਾ, ਪੁਰਾਣੇ ਟਾਈਮਾਂ 'ਚ ਜਦੋਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ ਤੇ ਇਹਦੇ ਫੰਘਾਂ ਨੂੰ ਆਪਾਂ ਕਿਤਾਬਾਂ 'ਚ ਰੱਖਦੇ ਹੁੰਦੇ ਸੀ, ਕਹਿੰਦੇ ਇਹਦੇ ਨਾਲ ਵਿੱਦਿਆ ਜ਼ਿਆਦਾ ਆਊਗੀ। ਤੇ ਪਰ ਵਿੱਦਿਆ ਦਾ ਮੈਨੂੰ ਪਤਾ ਨਹੀਂਗਾ, ਪਰ ਸੋਹਣੇ ਬਹੁਤ ਲੱਗਦੇ ਸੀਗੇ, ਮਨ ਨੂੰ ਰੂਹ ਖੁਸ਼ ਹੋ ਜਾਂਦੀ ਇਹਦੇ ਖੰਭਾਂ ਨੂੰ, ਜਿਹਦੇ ਖੰਭ ਐਡੇ ਸੋਹਣੇ ਹੁੰਦੇ ਆ। ਤੇ ਇਹ ਵੇਖੋ ਬਈ, ਉਹ ਜਾਨਵਰ ਕਿੱਡਾ ਸੋਹਣਾ ਹੁੰਦਾ। ਆਹ ਵੇਖੋ ਮੋਰ ਦੇ ਉੱਤੇ ਕਲਗੀ, ਕਿਉਂਕਿ ਕਲਗੀ ਜਿਹੜੀ ਪ੍ਰਮਾਤਮਾ ਨੇ ਦਿੱਤੀ ਹੈ ਨਾ, ਆਪਾਂ ਸਿਰ ਦਾ ਤਾਜ ਮੰਨਦੇ ਆ। ਆਪਾਂ ਵਿਆਹ ਵਾਲੇ ਮੁੰਡੇ ਤੇ ਕਲਗੀ ਲਾ ਕੇ ਜਾਂਦੇ ਆ, ਰਾਜੇ ਮਹਾਰਾਜਿਆਂ ਦੇ ਕਲਗੀ ਲੱਗੀ ਹੁੰਦੀ ਸੀ, ਤੇ ਇਹਨੂੰ ਕੁਦਰਤੀ ਕਲਗੀ ਦਿੱਤੀ ਆ। ਵਾਕਈ ਇਹ ਰਾਜਾ ਹੁੰਦਾ ਜੰਗਲ ਦਾ, ਪੰਛੀਆਂ ਦਾ ਰਾਜਾ, ਕਿਉਂਕਿ ਇਹਨੂੰ ਕੁਦਰਤ ਨੇ ਆਪੀ ਦੇ ਸਿਰ ਤੇ ਹੀ ਕਲਗੀ ਦਿੱਤੀ ਹੋਈ ਆ। ਤੇ ਬਹੁਤ ਸੋਹਣਾ ਇਹ ਜਿਹੜਾ ਹੈਗਾ ਪੰਛੀ ਆ, ਤੇ ਆਹ ਦੇਖ ਸਕਦੇ ਹੋ। ਚਲੋ।
ਓਏ।
ਉਹ ਵੇਖੋ ਉਧਰ, ਉਧਰ, ਇੱਧਰ, ਇੱਧਰ ਮਾਰੋ। ਓਏ, ਆਵਾਜ਼ ਬੜੀ ਪਿਆਰੀ ਹੁੰਦੀ ਆ।
ਬਈ ਆਵਾਜ਼ ਬੜੀ
ਆਵਾਜ਼ ਬੜੀ ਪਿਆਰੀ।
ਆਹ ਦੇਖ ਸਕਦੇ ਹੋ, ਉਹ ਤੁਹਾਨੂੰ ਮਾਰ ਕੇ ਵਿਖਾਉਂਦੇ ਆ, ਵੇਖ, ਉਧਰ ਵਿਖਾ। ਤੇ ਆਹ ਵੇਖੋ, ਤੁਹਾਨੂੰ ਜਮਾਂ ਉੱਤੇ ਮਾਰ ਕੇ ਵਿਖਾਉਂਦੇ ਆ। ਉਹ ਵੇਖੋ।
ਮੋਰ ਵੇਖੋ ਕਿੱਡਾ ਸੋਹਣਾ। ਸ਼ਾਇਦ ਤੁਹਾਨੂੰ ਕਲੀਅਰ ਦਿਖੀ ਜਾਂਦਾ ਹੋਊਗਾ, ਪਰ ਬਹੁਤ ਸੋਹਣਾ ਮੋਰ ਹੈ, ਦੇਖ ਲਓ।
ਆਹ ਦੇਖੋ, ਤੁਹਾਨੂੰ ਕਲੀਅਰ ਦਿਖੀ ਜਾਂਦਾ। ਬੜੇ ਸੋਹਣੇ। ਆਹ ਦੇਖੋ ਬਈ, ਆਹ ਦੇਖੋ।
ਉਰੇ ਆ। ਤੇ ਆਹ ਦੇਖ ਸਕਦੇ ਹੋ, ਵੇਖ ਲਓ ਤੁਸੀਂ ਮੋਰ। ਪਰ ਅੱਜ ਤੱਕ ਮੈਂ ਦੱਸ ਦੇਵਾਂ, ਮੈਂ ਘੋੜਿਆਂ ਦੀਆਂ ਵੀਡੀਓ ਕਾਫੀ ਬਣਾਈਆਂ, ਮੱਝਾਂ ਗਾਵਾਂ ਦੀਆਂ ਵੀਡੀਓ ਮੈਂ ਬਹੁਤ ਬਣਾਈਆਂ ਅੱਜ ਤੱਕ, ਬੜੇ ਤੁਸੀਂ ਮੇਰੀਆਂ ਚੈਨਲ ਤੇ ਵੀਡੀਓ ਵੇਖੀਆਂ, ਪਰ ਅੱਜ ਤੁਹਾਨੂੰ ਪਹਿਲੀ ਵਾਰ ਆ ਮੈਂ ਚਿੜੀਆ ਘਰ ਦੇ ਵਿੱਚ ਤੁਹਾਨੂੰ ਮੋਰ ਚੀਤੇ ਵਿਖਾ ਰਿਹਾ। ਆਹ ਦੇਖ ਸਕਦੇ ਹੋ ਇੱਧਰ, ਉਹ ਵੇਖੋ ਸਾਹਮਣੇ ਖੜਾ।
ਨਹੀਂ, ਕਿੱਡਾ ਸੋਹਣਾ ਆ।
ਤੇ ਬੜਾ ਸੋਹਣਾ ਰੂਹ ਖੁਸ਼ ਹੋਣਾ ਕਰਨ ਵਾਲਾ ਜਾਨਵਰ ਇੱਕ। ਆਹ ਦੇਖੋ, ਤੁਹਾਨੂੰ ਵਿਖਾਉਂਦੇ ਆ ਕਬੂਤਰ ਤੇ ਖਰਗੋਸ਼ਾਂ ਦਾ ਇੱਕੋ ਹੀ ਪਿੰਜਰੇ ਦੇ ਵਿੱਚ ਆ। ਇਹ ਨਹੀਂ ਪਤਾ ਕਿ ਕੀ ਕਾਰਨ ਕਰਕੇ ਇਕੱਠੇ ਰੱਖੇ ਆ ਜਾਂ ਇਕੱਠੇ ਰਹਿ ਸਕਦੇ ਆ ਇਹ।
ਉਹ ਕਿੱਡੇ ਕਿਊਟ ਆ।
ਇਹਦੇ ਬਾਰੇ ਮੈਨੂੰ ਬਹੁਤੀ ਜਾਣਕਾਰੀ ਨਹੀਂ ਵੀ ਕੀ ਕਿਉਂ ਕਰਕੇ ਇਕੱਠੇ ਰੱਖੇ ਆ, ਪਰ ਤਾੜੇ ਇਕੱਠੇ ਆ। ਤੇ ਚਲੋ ਖਰਗੋਸ਼ਾਂ ਦਾ ਵੀ ਆਪਣੇ ਆਮ ਘਰਾਂ 'ਚ ਹੁੰਦੇ ਆ, ਕਬੂਤਰ ਵੀ ਆਪਣੇ ਆਮ ਘਰਾਂ 'ਚ ਹੁੰਦੇ ਆ। ਇਹ ਜ਼ਿਆਦਾਤਰ ਮੇਰੇ ਹਿਸਾਬ ਨਾਲ ਲੱਕੇ ਕਬੂਤਰ ਆ ਵਿੱਚ ਤੇ ਉਹੀ ਆ। ਤੇ ਆਹ ਖਰਗੋਸ਼ ਵੀ ਵੇਖ ਸਕਦੇ ਹੋ। ਆਹ ਖੁੱਡਾਂ ਵੇਖੋ ਖਰਗੋਸ਼ਾਂ ਦੀਆਂ, ਜਿਹੜੀਆਂ ਖੁੱਡਾਂ ਆਪਾਂ ਕਹਿੰਦੇ ਖੁੱਡਾਂ ਪੱਟ ਦਿੰਦੇ ਆ।
ਮੁਰਗਾ ਵੀ ਹੈ ਮੁਰਗਾ।
ਮੁਰਗਾ ਕਿੱਧਰੋਂ ਆ ਗਿਆ ਇੱਧਰ?
ਓਏ, ਉਹ ਦੇਖ।
ਇਹ ਇਕੱਠੇ ਹੀ ਖੇਡਦੇ ਆ ਕਬੂਤਰ ਤੇ ਖਰਗੋਸ਼।
ਓਏ, ਉਹ ਦੇਖ।
ਕਬੂਤਰ ਆ ਉਹ।
ਤੇ ਉਹ ਵੇਖ ਸਾਹਮਣੇ ਮੁਰਗਾ, ਉਹ ਵੇਖ ਖੜਾ ਸਾਹਮਣੇ।
ਓਏ, ਦਿਖੀ ਨਹੀਂ ਜਾਂਦਾ।
ਤੇ ਆਹ ਵੇਖ ਸਕਦੇ ਹੋ, ਇਹ ਇਕੱਠੇ ਹੀ ਸਾਰੇ ਰੱਖੇ ਜਾਨਵਰ ਜਾਂ ਇਕੱਠੇ ਰਹਿ ਸਕਦੇ ਆ। ਕੀ ਕਾਰਨ ਹੈ ਇਹਦੇ ਬਾਰੇ ਮੈਨੂੰ ਬਹੁਤਾ ਪਤਾ ਨਹੀਂ ਵੀ ਕੀ ਕਾਰਨ ਕਰਕੇ ਰੱਖੇ ਆ। ਤੇ
ਆ ਖਰਗੋਸ਼ ਕਿੱਡੇ ਸੋਹਣੇ ਆ।
ਆਹ ਦੇਖੋ
ਉਹ ਛੋਟਾ ਜਿਹਾ ਬੈਠਾ।
ਕਿੱਥੇ।
ਉਹ ਰਿਹਾ
ਉਹ ਰਿਹਾ।
ਹਾਂ,
ਜਿਹੜਾ ਉੱਥੇ ਖਰਗੋਸ਼ ਬੈਠਾ।
ਹਾਂ, ਸਭ ਤੋਂ ਪਹਿਲਾਂ
ਅੱਛਾ, ਇੱਧਰ ਹੀ ਪੜ੍ਹ ਕੇ ਤੁਹਾਨੂੰ ਦੱਸਦੇ ਆ। ਆਹ ਵੇਖੋ, ਆਹ ਸਾਰਾ ਕੁਝ ਲਿਖਿਆ ਹੁੰਦਾ।
ਸਥਾਨ ਚੀਨ, ਯੂਨਾਈਟਿਡ ਕਿੰਗਡਮ, ਕੈਨੇਡਾ ਅਤੇ ਯੂਨਾਈਟਿਡ ਸਟੇਟ ਤੇ ਖਾਣਾ ਬੇਰ, ਬੀਜ ਅਤੇ ਸਬਜ਼ੀਆਂ। ਆਲ੍ਹਣਾ ਅਪ੍ਰੈਲ, ਅੰਡੇ 5 ਤੋਂ 12।
5 ਤੋਂ 12, ਠੀਕ ਆ। ਆਹ ਵੇਖੋ, ਮੈਂ ਵਾਰ-ਵਾਰ ਕਹਿ ਦੇਵਾਂ ਵੀ ਮੈਂ ਸਿਰਫ ਆਪਦੇ ਬੱਚਿਆਂ ਨੂੰ ਪੰਜਾਬੀ ਹੀ ਮੁੱਖ ਰਖਾਉਣਾ। ਸਕੂਲਾਂ 'ਚ ਕੁਛ ਕਰਨ, ਪਰ ਆਪਦੇ ਕੰਨੀਓਂ ਆਪਾਂ ਪੰਜਾਬੀ 'ਚ ਹੀ ਮੱਥਾ ਮਾਰੀਦਾ, ਆਪਾਂ ਪੰਜਾਬੀ ਨੂੰ ਪਹਿਲ ਭਾਸ਼ਾ ਦੇ ਕੇ ਚੱਲੀਦੀ ਆ। ਤੇ ਵੇਖ ਸਕਦੇ ਹੋ,
ਆ ਇਹਨਾਂ ਦਾ ਵੀ ਬੋਰਡ ਲਾਇਆ ਖਰਗੋਸ਼ਾਂ ਦਾ ਕਿਹੜੀ ਨਾ।
ਵੇਖ ਸਕਦੇ ਹੋ ਤੁਸੀਂ ਬਾਂਦਰ ਤੇ ਇੱਧਰ ਆ।
ਫਲ ਫੁੱਲ।
ਤੇ ਇਹ ਤਾਂ ਆਪਾਂ ਆਮ ਹੀ ਵੇਖ ਲੈਂਦੇ ਆ, ਕਿਉਂਕਿ ਇਹ ਜਿਹੜਾ ਬਾਂਦਰ ਆ, ਇਹਦੀਆਂ ਹਰਕਤਾਂ, ਜਿਹੜਾ ਇਹਦਾ ਦਿਮਾਗ ਆ, ਬਹੁਤ ਸਾਰਾ ਇਨਸਾਨ ਦੇ ਰੂਪ 'ਚ ਹੁੰਦਾ, ਕਿਉਂਕਿ ਵਿਗੜਿਆ ਹੋਇਆ ਬੰਦਾ ਹੁੰਦਾ।
ਓਏ, ਇੱਕ ਉਹ ਤੇ ਬਾਹਰ
ਇਹਦੀ ਜਿਹੜੀ ਸਰੀਰ ਦੇ ਜਿਹੜੇ ਅੰਗ ਆ, ਕਾਫੀ ਇਨਸਾਨ ਨਾਲ ਮਿਲਦੇ ਹੁੰਦੇ ਆ ਇਹਦੇ।
ਓਏ, ਬਾਹਰ ਬਾਂਦਰ ਪੱਠੇ
ਤੇ ਕਈ ਤਾਂ ਹੁਣ ਕਹਿ ਦਿੰਦੇ ਆਪਾਂ ਬੰਦਾ ਇੱਕ ਹੁੰਦਾ ਹੀ ਬਾਂਦਰ ਦੀ ਨਸਲ 'ਚੋਂ ਆ। ਤੇ ਆਹ ਦੇਖ ਸਕਦੇ ਆ, ਬਾਹਰ ਵੀ ਬੈਠੇ ਇੱਧਰ, ਆਹ ਦੇਖ ਸਕਦੇ ਹੋ।
ਬਾਂਦਰ ਬਾਹਰ ਬਾਹਰ ਘੁੰਮਣ ਨਾ ਜਾਣ ਕਿਤੇ।